Punj Darya ਦੇ ਮੰਚ ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਅੱਜ ਤੁਹਾਡੇ ਨਾਲ ਪੇਸ਼ ਕਰਨ ਲੱਗੇ ਹਾਂ ਨਾਵਲਕਾਰਾ ਕਮਲ ਗਿੱਲ ਦੀ ਕਹਾਣੀ ਸੱਚੀ ਗਾਥਾ ਹੱਥੀਂ ਸਹੇੜੀ ਮੌਤ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਹਿਲਾਂ ਦੀ ਤਰ੍ਹਾਂ ਪਸੰਦ ਕਰੋਗੇ। ਕਮਲ ਗਿੱਲ ਲਿਖਦੇ ਨੇ ਕਿ ਵੀਹ ਵਰ੍ਹੇ ਵਲਾਇਤ 'ਚ ਬਿਤਾਉਣ ਤੋਂ ਬਾਅਦ ਵੀ ਕੇਹਰ ਸਿੰਘ ਦਾ ਮਨ ਪਿੰਡ ਲਈ ਤੜਫਦਾ ਰਹਿੰਦਾ। ਜਿਵੇਂ ਕਹਿੰਦੇ ਨੇ ਕਿ ਪੰਜਾਬੀ ਨੂੰ ਪੰਜਾਬ 'ਚੋਂ ਤਾਂ ਬਾਹਰ ਕੱਢ ਸਕਦੇ ਹੋ, ਪਰ ਪੰਜਾਬ ਨੂੰ ਪੰਜਾਬੀ ਦੇ ਦਿਲ ਵਿੱਚੋਂ ਕੱਢਣਾ ਸੌਖਾ ਨਹੀਂ। ਬਿਲਕੁਲ ਉਸੇ ਤਰ੍ਹਾਂ ਹੀ ਜਦੋਂ ਹੀ ਸ਼ਾਮ ਪੈਂਦੀ, ਉਹ ਡੁੱਬਦਾ ਸੂਰਜ ਦੇਖ ਕੇ ਪਿੰਡ ਦੇ ਆਪਣੇ ਖੇਤਾਂ ਨੂੰ ਯਾਦ ਕਰਨ ਲੱਗ ਜਾਂਦਾ। ਉਹਨਾਂ ਦਿਨਾਂ ਨੂੰ ਵੀ ਯਾਦ ਕਰਦਾ ਜਦੋਂ ਉਹ ਨਵਾਂ-ਨਵਾਂ ਵਲਾਇਤ ਆਇਆ ਸੀ, ਬੜਾ ਚਾਅ ਸੀ। ਕੰਮ ਤੇ ਲੱਗਣ ਤੋਂ ਬਾਅਦ ਤਿੰਨ ਬੈੱਡਰੂਮ ਦਾ ਘਰ ਲੈ ਲਿਆ। ਜਿਵੇਂ ਜਿਵੇਂ ਕੰਮ ਵੱਧਦਾ ਗਿਆ, ਤਮਾਂ ਵੀ ਵੱਧਦੀ ਗਈ। ਤਿੰਨ ਰੂਮ ਦੇ ਘਰ ਤੋਂ ਬਾਅਦ ਚਾਰ ਰੂਮ ਦਾ ਘਰ ਤੇ ਉਸ ਤੋਂ ਬਾਅਦ ਕੰਟਰੀ ਸਾਈਡ ਤੇ ਛੋਟੀ ਜਿਹੀ ਢਲਾਣ ਵਾਲੀ ਪਹਾੜੀ ਤੇ ਘਰ ਤੇ ਉੱਥੇ ਇੱਕ ਦੋ ਕੁੱਤੇ, ਪੰਜ ਸੱਤ ਕੁੱਕੜ ਪਾਲਣ ਦਾ ਸੁਪਨਾ ਸਾਕਾਰ ਕੀਤਾ। ਹੁਣ ਬੱਚੇ ਆਪੋ ਆਪਣੇ ਕੰਮਾਂ ਤੇ ਸੈੱਟ ਸਨ ਤੇ ਆਪੋ ਆਪਣੇ ਬੱਚੇ ਲੈ ਕੇ ਆਪਣੇ ਆਲ੍ਹਣਿਆਂ 'ਚ ਜਾ ਵਸੇ। ਕੇਹਰ ਸਿਉਂ ਤੇ ਉਹਦੀ ਘਰਵਾਲੀ ਜਸਵੰਤੀ ਘਰ 'ਚ ਇਕੱਲੇ ਸਨ। ਕਦੇ-ਕਦੇ ਇਕੱਲਾਪਣ ਉਹਨੂੰ ਖਾਣ ਲੱਗ ਜਾਂਦਾ। ਜਸਵੰਤ ਇੰਗਲੈਂਡ ਦੀ ਜੰਮਪਲ ਸੀ, ਸੋ ਉਹਨੂੰ ਬਾਹਲਾ ਫਰਕ ਨਾ ਪੈਂਦਾ। ਆਹ ਫੜੋ ਜੀ ਗਰਮਾ ਗਰਮ ਚਾਹ ਦਾ ਕੱਪ ਪੀਓ। ਬਾਹਰ ਬਾਲਕੋਨੀ 'ਚ ਸੋਚਾਂ 'ਚ ਡੁੱਬੇ ਬੈਠੇ ਕੇਹਰ ਸਿਉਂ ਨੂੰ ਮਗਰੋਂ ਆਵਾਜ਼ ਦੇ ਕੇ ਜਸਵੰਤ ਨੇ ਉਹਦੀ ਸ਼ਾਂਤੀ ਭੰਗ ਕੀਤੀ। ਆ ਜਾ, ਬਹਿ ਜਾ ਇੱਥੇ। ਦੇਖ ਜਸਵੰਤ, ਚੜ੍ਹਦਾ ਸੂਰਜ ਕਿੰਨਾ ਸੋਹਣਾ ਲੱਗ ਰਿਹਾ। ਸਾਹਮਣੇ ਚੜ੍ਹਦੇ ਸੂਰਜ ਵੱਲ ਨਿਗਾਹ ਮਾਰ ਕੇਹਰ ਸਿਉਂ ਮੁਸਕਰਾ ਪਿਆ। ਹਾਂਜੀ ਹਾਂਜੀ, ਬਹੁਤ ਸੋਹਣਾ ਲੱਗ ਰਿਹਾ, ਤੁਸੀਂ ਹੀ ਨਿਹਾਰੋ ਇਹਨੂੰ, ਮੈਨੂੰ ਬਹੁਤ ਕੰਮ ਆ ਕਿਚਨ 'ਚ। ਆਹ ਲਓ ਆਪਣਾ ਚਾਹ ਦਾ ਕੱਪ ਤੇ ਬ੍ਰੇਕਫਾਸਟ ਲਈ ਆ ਜਾਣਾ ਅੰਦਰ। ਇੰਨਾ ਆਖ ਕੇ ਉਹ ਅੰਦਰ ਚਲੀ ਗਈ। ਉਹਨੂੰ ਅੰਦਰ ਜਾਂਦੀ ਦੇਖ ਉਹ ਹੋਰ ਉਦਾਸ ਹੋ ਗਿਆ। ਕੁਝ ਕੁ ਮਹੀਨੇ ਪਹਿਲਾਂ ਹੀ ਉਹਦੀ ਰਿਟਾਇਰਮੈਂਟ ਹੋਈ ਸੀ। ਸ਼ਾਇਦ ਇੱਕਦਮ ਕੰਮ ਤੋਂ ਵਿਹਲਾ ਹੋਣ ਕਰਕੇ ਮਨ ਵੀ ਉਦਾਸ ਸੀ। ਕੰਮ ਤੇ ਤਾਂ ਪੰਜਾਹ ਜਾਣੇ ਮੱਥੇ ਲੱਗਦੇ ਸੀ, ਤਰ੍ਹਾਂ ਤਰ੍ਹਾਂ ਦੇ ਬੰਦੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ। ਜਦੋਂ ਦਾ ਉਹ ਘਰ ਦੀ ਚਾਰ ਦੀਵਾਰੀ ਤੱਕ ਸੀਮਿਤ ਹੋ ਗਿਆ ਸੀ, ਉਦੋਂ ਦਾ ਆਪਣੇ ਆਪ ਨੂੰ ਕੈਦ ਜਿਹਾ ਮਹਿਸੂਸ ਕਰਦਾ। ਜਸਵੰਤ ਦੇ ਜਾਂਦਿਆਂ ਹੀ ਉਹਨੇ ਆਪਣੇ ਸਾਹਮਣੇ ਟੇਬਲ ਤੇ ਪਿਆ ਫੋਨ ਚੱਕ ਕੇ ਇੰਡੀਆ ਰਹਿੰਦੇ ਆਪਣੇ ਭਰਾ ਨੂੰ ਮਿਲਾ ਲਿਆ। ਮਿਹਰ ਸਿਆਂ, ਕਿਵੇਂ ਹੋ ਬਈ, ਕੀ ਕਰੀ ਜਾਂਦਾ? ਮਿਹਰ ਸਿਆਂ ਨੇ ਪਹਿਲੀ ਬੋਲ ਤੇ ਹੀ ਫੋਨ ਚੱਕ ਲਿਆ। ਕੁਝ ਨਹੀਂ ਬਾਈ, ਤੂੰ ਸੁਣਾ ਕਿਵੇਂ ਆ, ਕੀ ਬਣਦਾ, ਹੋਰ ਕਿਵੇਂ ਆ, ਘਰ ਪਰਿਵਾਰ ਠੀਕ ਆ ਸਾਰੇ? ਹਾਂ ਹਾਂ ਸਭ ਠੀਕ ਹੈ, ਮੈਂ ਬਸ ਉੱਠਿਆ ਹੀ ਸੀ, ਸੋਚਿਆ ਤੇਰਾ ਪਤਾ ਲਵਾਂ। ਆ ਮਗਰ ਕਾਮਾਂ ਰੌਲੀ ਜਿਹੀ ਕੀ ਪਈ ਜਾਂਦੀ ਐ? ਪਿੱਛੇ ਆਉਂਦੀ ਆਵਾਜ਼ ਸੁਣ ਕੇ ਕੇਹਰ ਸਿਉਂ ਨੇ ਪੁੱਛਿਆ। ਉਹ ਕੁਛ ਨਹੀਂ ਬਾਈ, ਉਹ ਆਪਣਾ ਬੂਰਾ ਨਹੀਂ ਸੀ, ਉਹਨੂੰ ਫੋਰ ਵੀਲਰ ਤੇ ਲੱਦ ਰਹੇ ਆ, ਉਹਦਾ ਰੌਲਾ ਯਾਰ, ਡੂਢ ਘੰਟਾ ਹੋ ਗਿਆ ਪੂਰਾ, ਸਹੁਰੀ ਦਾ ਚੜ੍ਹਦਾ ਹੀ ਨਹੀਂ ਫੋਰ ਵੀਲਰ ਤੇ। ਚੱਲ ਬਾਈ ਮੈਂ ਵਿਹਲਾ ਹੋ ਕੇ ਫੋਨ ਕਰਦਾ। ਉਹ ਨਹੀਂ ਨਹੀਂ ਨਹੀਂ, ਰੁਕ ਰੁਕ ਬਾਹਲਿਆ ਸੋਹਲਿਆ, ਇੰਨੀ ਕਾਹਦੀ ਕਾਹਲ ਪਈ ਆ ਤੈਨੂੰ? ਪਹਿਲਾਂ ਮੈਨੂੰ ਇਹ ਤਾਂ ਦੱਸ ਵੀ ਬੂਰੇ ਨੂੰ ਫੋਰ ਵੀਲਰ 'ਚ ਕਿਉਂ ਲਦਾਉਣ ਲੱਗਿਆ?
ਘਰ ਦੇ ਪਾਲੇ ਝੋਟੇ ਦੀ ਗੱਲ ਕਰਦਿਆਂ ਕੇਹਰ ਸਿਉਂ ਨੇ ਆਪਣੇ ਛੋਟੇ ਭਰਾ ਨੂੰ ਪੁੱਛਿਆ, ਬਾਈ ਆਪਣੇ ਕੋਲ ਹੁਣ ਕੋਈ ਪਸ਼ੂ ਤਾਂ ਬਚਿਆ ਨਹੀਂ, ਲਵੇਰੇ ਤਾਂ ਸਾਰੇ ਵੇਚਤੇ, ਇਹਨੂੰ ਰੱਖ ਕੇ ਆਪਾਂ ਕੀ ਕਰਨਾ ਇਕੱਲੇ ਨੂੰ? ਨਾਲੇ ਹੁਣ ਇਹਦਾ ਚੰਗਾ ਮੁੱਲ ਪੈ ਰਿਹਾ, ਪੂਰੇ ਤੀਹ ਹਜ਼ਾਰ 'ਚ ਗੱਲ ਮੁੱਕੀ ਆ, ਤੀਹ 'ਚ। ਮਿਹਰ ਸਿਉਂ ਨੇ ਖੁਸ਼ ਹੁੰਦਿਆਂ ਦੱਸਿਆ। ਹੈ ਕਮਲਾ ਨਾ ਹੋਵੇ ਤਾਂ, ਓਏ ਆਹ ਕੀ ਪਾਪ ਕਰਨ ਲੱਗਿਆ ਓਏ? ਕਮਲਿਆ ਝਟਕਾਈਆਂ ਨੇ ਹੱਥੀਂ ਪਾਲਿਆ ਬੂਰਾ ਵੱਢ ਮਾਰਨਾ। ਓਏ ਪਾਪੀਆ ਕਹਿਰ ਨਾ ਕਮਾ, ਇਹਨੂੰ ਲੁਹਾ ਫੋਰ ਵੀਲਰ ਤੋਂ, ਮੈਂ ਆ ਜਾਣਾ ਅਗਲੇ ਹਫ਼ਤੇ ਤੇ ਤੇਰੇ ਤੀਹ ਹਜ਼ਾਰ ਮੈਂ ਆ ਕੇ ਦੇ ਦੂੰ, ਪਰ ਬੂਰੇ ਨੂੰ ਘਰੋਂ ਨਾ ਤੋਰ। ਕੇਹਰ ਸਿਉਂ ਨੇ ਬਹੁਤ ਹੀ ਮੋਹ ਨਾਲ ਇੱਕ ਤਰ੍ਹਾਂ ਤਰਲਾ ਜਿਹਾ ਕੀਤਾ। ਉਹ ਬਾਈ ਤੇਰਾ ਵੀ ਔਖਾ ਹੀ ਆ ਯਾਰ, ਭਲਾ ਜਦੋਂ ਹੁਣ ਦੁਧਾਰੂ ਪਸ਼ੂ ਹੀ ਨਹੀਂ ਰੱਖੇ, ਇਹਨੂੰ ਰੱਖ ਕੇ ਤੂੰ ਕੀ ਹਲ ਵਾਹੁਣੇ ਆ? ਹੈਰਾਨ ਹੁੰਦਿਆਂ ਮਿਹਰ ਸਿਉਂ ਨੇ ਪੁੱਛਿਆ। ਉਹ ਨਹੀਂ ਯਾਰ, ਇਹਦੇ ਨਾਲ ਮੇਰਾ ਮੋਹ ਆ, ਪਤਾ ਨਹੀਂ ਕਿਉਂ ਜਦੋਂ ਮੈਂ ਪਿਛਲੀ ਵਾਰ ਆਇਆ ਸੀ ਨਾ, ਇਹ ਕੁਛ ਕੁ ਮਹੀਨਿਆਂ ਦਾ ਹੀ ਸੀ। ਆਪਣੀ ਮਾਂ ਕੋਲੋਂ ਦੂਰ ਇਹ ਵਾਰ-ਵਾਰ ਮੇਰੇ ਗੋਡੇ ਮੋਢਾ ਖੜਦਾ ਤੇ ਮੇਰੇ ਹੱਥ ਪੈਰ ਚੱਟਣ ਲੱਗ ਜਾਂਦਾ। ਪਤਾ ਨਹੀਂ ਬਹੁਤ ਮੋਹ ਜਿਹੇ ਨਾਲ ਮੇਰੇ ਨਾਲ ਨਿਆਣਿਆਂ ਵਾਂਗੂ ਲੱਗਦਾ ਸੀ। ਉਹ ਛੇ ਹਫ਼ਤੇ ਮੈਂ ਇਹਨੂੰ ਹੱਥੀਂ ਪਾਲਿਆ, ਇਹਦੀ ਦੇਖ ਰੇਖ ਕੀਤੀ। ਨਾ ਯਾਰ ਨਾ ਮਿਹਰ ਸਿਆਂ, ਮੇਰੀ ਮੰਨ, ਇਹਨੂੰ ਘਰੋਂ ਨਾ ਕੱਢੀਂ, ਇਹ ਦਰਵੇਸ਼ ਹੀ ਆ। ਚਾਰ ਸਾਲ ਪਹਿਲਾਂ ਦੀ ਆਪਣੀ ਭਾਰਤ ਦੀ ਫੇਰੀ ਯਾਦ ਕਰਾਉਂਦਿਆਂ ਉਹਨੇ ਮਿਹਰ ਸਿਉਂ ਦਾ ਮਨ ਵੀ ਬਦਲਾ ਦਿੱਤਾ। ਉਹ ਚੱਲ ਬਾਈ ਜੇ ਤੂੰ ਬਾਹਲਾ ਕਹਿਣਾ ਤਾਂ ਠੀਕ ਹੈ ਯਾਰ, ਪਰ ਮੈਨੂੰ ਸਮਝ ਨਹੀਂ ਆਉਂਦੀ ਤੂੰ ਇਹਨੂੰ ਘਰੇ ਰੱਖ ਕੇ ਕਰਨਾ ਕੀ ਹੈ। ਉਹ ਚੱਲ ਕੋਈ ਨਾ, ਬਾਹਲਾ ਬੁੜਬੁੜ ਨਾ ਕਰ, ਤੇਰੇ ਤੀਹ ਹਜ਼ਾਰ ਮੈਂ ਆਉਂਦੇ ਹੀ ਤੈਨੂੰ ਦੇ ਦੂੰ। ਚੱਲ ਠੀਕ ਆ ਬਾਈ, ਜਿਵੇਂ ਤੇਰੀ ਮਰਜ਼ੀ। ਉਹ ਮੁੰਡਿਓ ਲਾਹੋ ਇਹ ਬੂਰੇ ਨੂੰ ਥੱਲੇ, ਇਹਦਾ ਮੁੱਲ ਬਾਈ ਨੇ ਤਾਰਤਾ। ਹੱਸਦਿਆਂ ਹੱਸਦਿਆਂ ਮਿਹਰ ਸਿਉਂ ਨੇ ਫੋਨ ਕੱਟਤਾ ਤੇ ਬੂਰਾ ਵਾਪਸ ਆਪਣੇ ਕਿੱਲੇ ਤੇ ਆਣ ਖੜਾ ਹੋਇਆ। ਇੱਕ ਤਰ੍ਹਾਂ ਝਟਕਾਈਆਂ ਦੇ ਆਰੇ ਹੇਠੋਂ ਕੱਢ ਕੇ ਬੂਰੇ ਨੂੰ ਬਚਾਉਣ ਵਰਗੇ ਫੈਸਲੇ ਕਰਕੇ ਕੇਹਰ ਸਿਉਂ ਆਪਣੇ ਆਪ ਨੂੰ ਜੇਤੂ ਮਹਿਸੂਸ ਕਰ ਰਿਹਾ ਸੀ। ਉਹ ਉਹਨਾਂ ਦਿਨਾਂ ਦੀਆਂ ਮਿੱਠੀਆਂ ਯਾਦਾਂ 'ਚ ਗੁਆਚ ਗਿਆ ਜਦੋਂ ਉਹਨਾਂ ਦੇ ਘਰ ਕਤਾਰ 'ਚ ਗੱਡੇ ਕਿੱਲਿਆਂ ਤੇ ਸੱਤ ਅੱਠ ਸੱਜਰ ਸੂਈਆਂ ਮੱਝਾਂ ਬੰਨੀਆਂ ਰਹਿੰਦੀਆਂ ਸੀ। ਬੂਰੇ ਨਾਲ ਉਹਦਾ ਮੋਹ ਇਸ ਕਰਕੇ ਵੀ ਸੀ ਕਿਉਂਕਿ ਬੂਰਾ ਸੋਮਾ ਦਾ ਪੁੱਤ ਸੀ। ਉਹ ਭਲਿਓ ਮਾਨਸੋ, ਸੋਮਾ ਬੂਰੇ ਦੀ ਮਾਂ ਦਾ ਨਾਂ ਸੀ, ਯਾਨੀ ਕਿ ਮੱਝ ਦਾ ਨਾਂ ਸੀ। ਦੁੱਧ ਦੀਆਂ ਛੱਲਾਂ ਵਗਾਉਣ ਵਾਲੀ, ਭੂਰੇ ਚੰਮ ਵਾਲੀ, ਸੁਨੱਖੀ ਤੇ ਅੰਤਾਂ ਦੀ ਸੀਲ ਬੂਰੇ ਦੀ ਮਾਂ ਕੇਹਰ ਸਿਉਂ ਕੇ ਘਰ ਸੋਮਵਾਰ ਨੂੰ ਆਈ ਤਾਂ ਕੇਹਰ ਸਿਉਂ ਦੀ ਮਾਂ ਨੇ ਉਹਦਾ ਨਾਂ ਸੋਮਾ ਰੱਖਤਾ। ਇੰਨੀ ਕੁ ਸੀਲ ਕਿ ਜਵਾਕ ਉੱਪਰ ਬੈਠ ਕੇ ਝੂਟੇ ਲੈਂਦੇ ਰਹਿੰਦੇ, ਕੀ ਮਜਾਲ ਕਿ ਕਦੇ ਸਿੰਗ ਵੀ ਝਿਣਕ ਜਾਂਦੀ। ਜਦੋਂ ਬੂਰਾ ਜੰਮਿਆ ਤਾਂ ਕੇਹਰ ਸਿਉਂ ਦੇ ਬਾਪੂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਹਨੂੰ ਸਾਹਣ ਬਣਾ ਕੇ ਰੱਖਣਾ, ਦਰਸ਼ਨੀ ਸਾਹਣ। ਬੂਰੇ ਨੂੰ ਖੁੱਲ੍ਹੀ ਖੁਰਾਕ ਚਾਰੀ ਜਾਂਦੀ, ਜਿਸ ਮਰਜ਼ੀ ਕਿਆਰੇ 'ਚ ਚਰਨ ਵੜ ਜਾਂਦਾ, ਕਦੇ ਕਿਸੇ ਨੇ ਹਟਾਇਆ ਨਾ। ਅੰਨੀ ਖੁਰਾਕ ਨੇ ਬੂਰੇ ਨੂੰ ਦਿਨਾਂ 'ਚ ਜਵਾਨ ਕਰਤਾ। ਹੋਰ ਮੱਝਾਂ ਜਾਂ ਕੱਟੇ ਵੱਛੇ ਉਹਦੇ ਮੂਹਰੇ ਜਵਾਕੜੇ ਜਿਹੇ ਲੱਗਦੇ। ਛੱਜ ਵਰਗਾ ਚੌੜਾ ਮੱਥਾ, ਲਾਲਟਣ ਵਾਂਗੂ ਜਗਦੀਆਂ ਅੱਖਾਂ, ਦੋਵੇਂ ਸਿੰਗ ਇੱਕੋ ਜਿਹੇ, ਇਉਂ ਲੱਗਦਾ ਜਿਵੇਂ ਸਾਈ ਤੇ ਤਿਆਰ ਕਰਵਾਏ ਹੋਣ। ਸਿੰਗਾਂ ਦਾ ਕੁੰਡ ਇੰਨਾ ਕਮਾਲ ਦਾ ਕਿ ਵਿੱਚ ਦੀ ਠਿਆਨੀ ਵੀ ਨਾ ਲੰਘੇ। ਇੰਨਾ ਦਰਸ਼ਨੀ ਸ਼ਾਨ ਕਿ ਲੋਕ ਬੂਰੇ ਦੇ ਕੱਦ ਕਾਠ ਸੁਨੱਖੇਪਣ ਦੀਆਂ ਗੱਲਾਂ ਕਰਦੇ। ਕੁਝ ਦਿਨ ਬਾਅਦ ਕੇਹਰ ਸਿਉਂ ਦੀ ਇੰਡੀਆ ਜਾਣ ਦੀ ਤਿਆਰੀ ਸੀ। ਜਸਵੰਤ ਕੌਰ ਉਹਨੂੰ ਏਅਰਪੋਰਟ ਤੇ ਰਵਾਨਾ ਕਰ ਆਈ।
ਫਲਾਈਟ ਅੰਮ੍ਰਿਤਸਰ ਦੀ ਧਰਤੀ ਤੇ ਲੈਂਡ ਹੋਈ ਤਾਂ ਜਿਵੇਂ ਉਹਨੂੰ ਚਾਅ ਹੀ ਚੜ੍ਹ ਗਿਆ। ਸ਼ੁਕਰ ਦਾਤਿਆ, ਸ਼ੁਕਰ ਆ ਤੇਰਾ, ਮੁੜ ਜਿਉਂਦੇ ਜੀ ਆਪਣੇ ਦੇਸ਼ ਆਪਣੀ ਧਰਤੀ ਤੇ ਪੈਰ ਪਵਾਏ। ਮਨ ਹੀ ਮਨ ਕੇਹਰ ਸਿਉਂ ਨੇ ਰੱਬ ਦਾ ਸ਼ੁਕਰ ਕੀਤਾ। ਘਰ ਪਹੁੰਚਿਆ ਤਾਂ ਮਿਹਰ ਸਿਉਂ ਦੀ ਪਤਨੀ ਤੇ ਪੁੱਤ ਚਾਈਂ ਚਾਈਂ ਮਿਲੇ। ਬਾਈ ਨਹਾ ਧੋ ਕੇ ਤਰੋ ਤਾਜ਼ਾ ਹੋ ਪਹਿਲਾਂ, ਫੇਰ ਗੱਲਾਂ ਕਰਦੇ ਆਪਾਂ। ਅੰਦਰ ਕਮਰੇ ਵਿੱਚ ਵੱਡੇ ਬਾਈ ਦਾ ਸਮਾਨ ਰੱਖਦਿਆਂ ਮਿਹਰ ਸਿਉਂ ਨੇ ਆਖਿਆ। ਸ਼ਾਮ ਦੀ ਰੋਟੀ ਖਾ ਕੇ ਦੋਵੇਂ ਭਰਾ ਹਵੇਲੀ ਗੇੜੀ ਮਾਰਨ ਚਲੇ ਗਏ। ਵਿਆਹ ਬੂਰਾ ਤਾਂ ਬੜਾ ਤਕੜਾ ਨਿਕਲਿਆ ਵੀ। ਆਹੋ, ਚਾਰ ਸਾਲਾਂ ਦਾ ਹੁਣ, ਦੇਖ ਲੈ ਕਿਵੇਂ ਸੋਹਣਾ ਨਿਖਰਿਆ। ਸਿੰਗ ਦੇਖ ਕਿੱਦਾਂ ਚਮਕਦੇ ਇਹਦੇ, ਤੇ ਇਹਦੀਆਂ ਅੱਖਾਂ ਵੀ ਕਿੰਨੀਆਂ ਚਮਕਦੀਆਂ ਨੇ। ਤੇ ਤੂੰ ਕਮਲਿਆ ਹੱਥੀਂ ਪਾਲਿਆ ਝਟਕਈਆਂ ਨੂੰ ਦੇਣ ਡਿਆ ਸੀ। ਆਹ ਫੜ ਤੇਰੇ ਤੀਹ ਹਜ਼ਾਰ, ਮੁੜ ਕੇ ਇਹਨੂੰ ਘਰੋਂ ਕੱਢਣ ਦੀ ਗੱਲ ਨਾ ਕਰੀਂ। ਜੇਬ 'ਚ ਹੱਥ ਪਾ ਕੇ ਪੈਸੇ ਕੱਢ ਮਿਹਰ ਸਿਉਂ ਦੇ ਹੱਥ ਜਬਰੀ ਫੜਾਉਂਦਿਆਂ ਉਹਨੇ ਆਖਿਆ। ਉਹ ਰਹਿਣ ਦੇ ਬਾਈ, ਤੂੰ ਤਾਂ ਸੱਚੀ ਬੂਰੇ ਦਾ ਮੁੱਲ ਬੋੜਨ ਲੱਗ ਪਿਆ। ਆਪਣਾ ਕੁਛ ਵੰਡਿਆ ਯਾਰ, ਆਹ ਫੜ ਪੈਸੇ ਆਪਦੇ ਗੀਜੇ 'ਚ ਪਾ, ਮੈਂ ਨਹੀਂ ਲੈਣੇ। ਓਏ ਨਾ ਨਾ, ਮੈਨੂੰ ਨਹੀਂ ਤੇਰੇ ਤੇ ਭਰੋਸਾ। ਤੈਨੂੰ ਬੂਰੇ ਦਾ ਮੁੱਲ ਨਾ ਦਿੱਤਾ ਤਾਂ ਤੇਰਾ ਕੀ ਪਤਾ ਤੂੰ ਉਹਨੂੰ ਬਾਅਦ 'ਚ ਵੇਚ ਦੇ। ਇੰਨਾ ਆਖ ਉਹ ਬੂਰੇ ਦੇ ਸਿਰ ਹੱਥ ਫੇਰ ਕੇ ਵਾਪਸ ਘਰ ਦੇ ਅੰਦਰ ਆ ਗਏ। ਬਾਈ ਕੱਲ੍ਹ ਸਰਪੰਚਾਂ ਦਾ ਨਾ ਭੋਗ ਆ, ਤੂੰ ਚੱਲੇਗਾ ਨਾਲ ਮੇਰੇ? ਮਿਹਰ ਸਿੰਘ ਹੁਣਾਂ ਦਾ ਡੇਰਾ ਖੂਹ ਤੇ ਸੀ ਤੇ ਪਿੰਡ ਕਾਫੀ ਹਟਵਾਂ ਸੀ। ਉਹ ਨਾ ਭਰਾਵਾ, ਤੁਸੀਂ ਜਾ ਆਇਓ, ਮੈਂ ਘਰੇ ਆਰਾਮ ਕਰੂੰ, ਨਾਲੇ ਮੈਂ ਤੇ ਬਿੱਟੂ ਖੇਤਾਂ ਦਾ ਚੱਕਰ ਲਾ ਆਵਾਂਗੇ। ਮਿਹਰ ਸਿੰਘ ਦੇ ਇਕਲੌਤੇ ਪੁੱਤ ਦਾ ਨਾਂ ਲੈਂਦਿਆਂ ਉਹਨੇ ਆਖਿਆ। ਨਹੀਂ ਬਾਈ, ਉਹ ਤਾਂ ਸਵੇਰੇ ਹੀ ਕਾਲਜ ਚਲਿਆ ਜਾਊ, ਉਹਦੇ ਪੱਕੇ ਪੇਪਰ ਚੱਲਦੇ ਆ। ਪਰ ਆਪਣੇ ਭਈਏ ਦਾ ਮੁੰਡਾ ਘਰੇ ਹੀ ਹੋਣਾ ਕੱਲ੍ਹ ਸਾਰਾ ਦਿਨ। ਭਈਆ ਆਪਦੀ ਘਰ ਵਾਲੀ ਨਾਲ ਹਸਪਤਾਲ ਚੱਲਿਆ, ਸਵੇਰੇ ਛੋਟੂ ਹੀ ਘਰੇ ਹੋਣਾ। ਪਰਾਂ ਮੰਜੇ ਤੇ ਆਪਣੇ ਮਾਂ ਪਿਓ ਨਾਲ ਬਰਾਂਡੇ 'ਚ ਪਏ ਦਸਾਂ ਕੁ ਸਾਲਾਂ ਦੇ ਛੋਟੂ ਦੀ ਗੱਲ ਦੱਸਦਿਆਂ ਕੇਹਰ ਸਿਉਂ ਨੂੰ ਉਹਦੀ ਕੱਲ੍ਹ ਦੀ ਸਵੇਰ ਦੀ ਕੰਪਨੀ ਬਾਰੇ ਚਾਨਣਾ ਪਾਤਾ। ਕੋਈ ਨਾ, ਤੁਸੀਂ ਕਰੋ ਆਰਾਮ, ਆਪਣੇ ਕੰਮ ਕਰੋ, ਮੈਂ ਤੇ ਛੋਟੂ ਗੇੜਾ ਲਾ ਆਵਾਂਗੇ ਦੋਹਾਂ ਮੋਟਰਾਂ ਦਾ। ਠੀਕ ਆ ਬਾਈ, ਤੂੰ ਹੁਣ ਆਰਾਮ ਕਰ, ਥੱਕ ਗਿਆ ਹੋਏਗਾ, ਸਵੇਰੇ ਮਿਲਦੇ ਆਂ ਫਿਰ ਆਪਾਂ। ਇੰਨਾ ਆਖ ਕੇ ਮਿਹਰ ਸਿਉਂ ਦਰਵਾਜ਼ਾ ਭੇੜ ਗਿਆ। ਕੇਹਰ ਸਿਉਂ ਨੇ ਸਕੂਨ ਜੇ ਨਾਲ ਲੰਮਾ ਸਾਹ ਲਿਆ। ਆਪਣੇ ਪਿੰਡ ਆਪਣੇ ਘਰ ਆ ਕੇ ਉਹ ਬਹੁਤ ਖੁਸ਼ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਹੁਣ ਹੀ ਅਸਲੀ ਸਾਹ ਆ ਰਿਹਾ ਹੋਵੇ। ਬਹੁਤ ਵਾਰ ਉਹ ਆਪਣੇ ਦੋਸਤਾਂ ਮਿੱਤਰਾਂ ਨਾਲ ਗੱਲ ਕਰਦਾ, ਅਸਲ ਸਕੂਨ ਤਾਂ ਆਪਣੇ ਘਰ ਆਪਣੇ ਪਿੰਡ 'ਚ ਹੀ ਹੈ। ਆਹ ਤਾਂ ਬਸ ਆਪਾਂ ਨਾ ਰੁਕਣ ਵਾਲੀ ਦੌੜ ਜਿਹੀ ਭੱਜੇ ਫਿਰਦੇ ਹਾਂ। ਸੋਚਾਂ ਸੋਚਦਿਆਂ ਉਹਦੀ ਅੱਖ ਲੱਗ ਗਈ। ਸਵੇਰ ਚੜ੍ਹੀ ਤਾਂ ਮਿਹਰ ਸਿਉਂ ਚਾਹ ਪਾਣੀ ਫੜਾ ਆਪਣੀ ਘਰਵਾਲੀ ਨਾਲ ਪਿੰਡ ਵੱਲ ਚਲਿਆ ਗਿਆ ਤੇ ਜਾਣ ਲੱਗੇ ਉਹਨੂੰ ਦੱਸ ਗਏ ਕਿ ਬਸ ਦੋ ਤਿੰਨ ਘੰਟਿਆਂ 'ਚ ਹੀ ਆ ਜਾਣਗੇ। ਨਹਾ ਧੋ ਚਾਹ ਪਾਣੀ ਪੀ ਕੇਹਰ ਸਿਉਂ ਆਦਤ ਅਨੁਸਾਰ ਸਵੇਰ ਦੀ ਤਾਜ਼ਾ ਹੀ ਅਖਬਾਰ ਲੈ ਵਿਹੜੇ 'ਚ ਬਹਿ ਗਿਆ। ਕੋਲ ਹੀ ਛੋਟੂ ਕਾਪੀ ਪੈਨ ਲੈ ਕੇ ਸਕੂਲ ਦਾ ਕੰਮ ਕਰ ਰਿਹਾ ਸੀ। ਅਚਾਨਕ ਬਾਹਰ ਗੇਟ ਤੇ ਜ਼ੋਰ ਦਾ ਖੜਕਾ ਹੋਇਆ ਤਾਂ ਕੇਹਰ ਸਿਉਂ ਨੇ ਅਖਬਾਰ ਤੋਂ ਅੱਖ ਪੱਟ ਉਤਾਂਹ ਵੱਲ ਵੇਖਿਆ। ਸਾਹਮਣੇ ਬਾਹਰ ਹਵੇਲੀ ਤੋਂ ਬੂਰਾ ਰੱਸਾ ਤੜਾ ਕੇ ਵਿਹੜੇ 'ਚ ਆ ਵੜਿਆ। ਉਹ ਤੇਰਾ ਭਲਾ ਹੋ ਜੇ ਬੂਰਿਆ, ਤੂੰ ਸਹੁਰੀ ਦਿਆ ਮੇਰੇ ਬਿਨਾਂ ਉਦਾਸ ਹੀ ਹੋ ਗਿਆ ਓਏ। ਰੱਸਾ ਤੜਾ ਕੇ ਅੰਦਰ ਹੀ ਫਤਿਹ ਬੁਲਾਉਣ ਆ ਗਿਆ। ਆਪਣੇ ਮੂਹਰੇ ਰੱਸਾ ਤੜਾ ਕੇ ਤੁਰੇ ਆਉਂਦੇ ਪੂਰਾ ਸਾਹਣ ਬਣੇ ਬੂਰੇ ਨੂੰ ਦੇਖ ਕੇ ਮੁਸਕਰਾ ਕੇ ਕੇਹਰ ਸਿਉਂ ਨੇ ਆਖਿਆ ਤੇ ਅਖਬਾਰ ਕੋਲ ਪਏ ਮੰਜੇ ਤੇ ਰੱਖ ਕੇ ਬੂਰੇ ਦਾ ਰੱਸਾ ਫੜ ਬਾਹਰ ਖੁੰਡੇ ਵੱਲ ਨੂੰ ਤੁਰ ਪਿਆ। ਮਗਰ ਮਗਰ ਹੀ ਛੋਟੂ ਵੀ ਤੁਰ ਪਿਆ।
ਝੁੱਕ ਕੇ ਜਿਉਂ ਹੀ ਉਹਨੇ ਰੱਸਾ ਕਿੱਲੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ ਤਾਂ ਬੂਰੇ ਨੇ ਜ਼ੋਰ ਨਾਲ ਮਗਰੋਂ ਕੇਹਰ ਸਿਉਂ ਨੂੰ ਢੁੱਡ ਮਾਰ ਕੇ ਪਰ੍ਹਾਂ ਵਗਾਹ ਮਾਰਿਆ। ਜ਼ੋਰ ਦੀ ਧੱਕਾ ਵੱਜਣ ਨਾਲ ਕੇਹਰ ਸਿਉਂ ਮਸਾਂ ਸੰਭਲ ਕੇ ਦੁਬਾਰੇ ਉੱਠਿਆ। "ਉਹ ਤੇਰੀ ਭਲਿਆ, ਆਹ ਕੀ ਓਏ ਸਾਲਿਆ, ਤੂੰ ਤਾਂ ਮੇਰੇ ਤੇ ਹੀ ਵਰ੍ਹ ਪਿਆ।" ਦੁਬਾਰਾ ਸੰਭਲਦਿਆਂ ਕੇਹਰ ਸਿਉਂ ਉਹਦੇ ਨਾਲ ਗੱਲਾਂ ਕਰਨ ਲੱਗ ਪਿਆ। ਕੋਲ ਖੜ੍ਹਾ ਛੋਟੂ ਟਿਕ-ਟਿਕੀ ਲਾ ਕੇ ਬੂਰੇ ਵੱਲ ਵੇਖ ਰਿਹਾ ਸੀ। ਕੇਹਰ ਸਿਉਂ ਨੇ ਦੁਬਾਰਾ ਰੱਸੇ ਨੂੰ ਹੱਥ ਪਾਇਆ, ਪਰ ਇਸ ਵਾਰ ਬੂਰੇ ਦਾ ਵਾਰ ਪਹਿਲਾਂ ਨਾਲੋਂ ਵੀ ਕਿਤੇ ਜ਼ਾਲਮ ਸੀ। ਬੂਰੇ ਨੇ ਅੱਗਾ ਦੇਖਿਆ ਨਾ ਪਿੱਛਾ, ਇੱਕੋ ਸਾਹੇ ਕੇਹਰ ਸਿਉਂ ਤੇ ਆਪਣੇ ਵਾਰਾਂ ਨਾਲ ਕਹਿਰ ਵਰਤਾ ਦਿੱਤਾ। ਸਿਵਾਏ ਉਹਦੀਆਂ ਚੀਕਾਂ ਦੇ ਕੁਝ ਵੀ ਸੁਣਾਈ ਨਹੀਂ ਸੀ ਦੇ ਰਿਹਾ। ਉਹਨੂੰ ਵਿਲਕਦਿਆਂ ਦੇਖ ਛੋਟੂ ਬਾਹਰ ਮਦਦ ਲੈਣ ਭੱਜਿਆ। ਖੂਹ ਤੇ ਰਹਿਣ ਕਰਕੇ ਆਲੇ-ਦੁਆਲੇ ਵੀ ਕੋਈ ਨਹੀਂ ਸੀ। ਛੋਟੂ ਚੀਕਾਂ ਮਾਰਦਾ ਕਦੇ ਕੇਹਰ ਸਿਉਂ ਨੂੰ ਦੇਖਣ ਆਉਂਦਾ ਤੇ ਕਦੇ ਬਾਹਰ ਭੱਜਦਾ। ਬੂਰੇ ਦੀ ਮਾਰ ਤੋਂ ਕੇਹਰ ਸਿਉਂ ਚਾਹ ਕੇ ਵੀ ਆਪਣਾ ਆਪ ਨਾ ਬਚਾ ਸਕਿਆ। ਜੇ ਉੱਠ ਕੇ ਭੱਜਦਾ ਤਾਂ ਆਪਣੇ ਸਿੰਗਾਂ ਨਾਲ ਦੁਬਾਰਾ ਉਹਨੂੰ ਉਤਾਂਹ ਪਟਕ ਕੇ ਥੱਲੇ ਵਗਾਹ ਮਾਰਦਾ। ਛੋਟੂ ਪਿੰਡ ਵੱਲ ਮਦਦ ਲੈਣ ਭੱਜ ਗਿਆ। ਭੋਗ ਵਾਲੇ ਘਰੋਂ ਮਿਹਰ ਸਿਉਂ ਨੂੰ ਜਾ ਬੁਲਾ ਲਿਆਇਆ ਕਿ ਤਾਏ ਤੇ ਬੂਰੇ ਨੇ ਹਮਲਾ ਕਰ ਦਿੱਤਾ। ਉਸੇ ਵੇਲੇ ਮਿਹਰ ਸਿਉਂ ਦੇ ਨਾਲ-ਨਾਲ ਪਿੰਡ ਦੇ ਹੋਰ ਵੀ ਲੋਕ ਖੂਹ ਵੱਲ ਨੂੰ ਭੱਜੇ। ਘਰੇ ਆ ਕੇ ਦੇਖਿਆ ਤਾਂ ਬੂਰਾ ਆਪਣੇ ਕਿੱਲੇ ਕੋਲ ਸ਼ਾਂਤ ਖੜ੍ਹਾ ਸੀ, ਜਿਵੇਂ ਘਰ 'ਚ ਕੁਝ ਹੋਇਆ ਹੀ ਨਾ ਹੋਵੇ। ਸਾਰਿਆਂ ਨੇ ਆਲੇ-ਦੁਆਲੇ ਨਜ਼ਰ ਦੌੜਾਈ ਤਾਂ ਕੇਹਰ ਸਿਉਂ ਦਾ ਕੋਈ ਥਹੁ ਪਤਾ ਹੀ ਨਹੀਂ ਸੀ, ਪਰ ਖੁਰਲੀ ਦੁਆਲੇ ਤੇ ਵਿਹੜੇ 'ਚ ਖਿੱਲਰੀ ਮਿੱਟੀ ਦੱਸ ਰਹੀ ਸੀ ਕਿ ਇੱਥੇ ਬਹੁਤ ਕੁਝ ਹੋ ਕੇ ਹਟਿਆ। ਘਰ ਦੇ ਜੀਅ ਤੇ ਪਿੰਡ ਵਾਲੇ ਕੇਹਰ ਸਿਉਂ ਨੂੰ ਲੱਭਣ ਲੱਗ ਪਏ। ਬਾਹਰ ਪਏ ਗੋਹੇ ਦੇ ਪੁਰਾਣੇ ਢੇਰ ਤੇ ਵੀ ਖਲਬਲੀ ਮੱਚੀ ਹੋਈ ਸੀ। ਜਦੋਂ ਉਸ ਵੱਲ ਨਿਗਾਹ ਗਈ ਤਾਂ ਢੇਰ ਦੇ ਵਿੱਚੋਂ ਸਿਰਫ ਇੱਕ ਹੱਥ ਬਾਹਰ ਦਿਖਾਈ ਦੇ ਰਿਹਾ ਸੀ। ਫਟਾਫਟ ਸਾਰਿਆਂ ਨੇ ਰਲ ਕੇ ਢੇਰ ਪੱਟਣਾ ਸ਼ੁਰੂ ਕਰਤਾ। ਕੇਹਰ ਸਿਉਂ ਪੂਰੇ ਦਾ ਪੂਰਾ ਢੇਰ ਥੱਲੇ ਦੱਬਿਆ ਪਿਆ ਸੀ। ਉਹ ਦ੍ਰਿਸ਼ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਜਾਨਵਰ ਦਾ ਨਹੀਂ, ਸਗੋਂ ਕਿਸੇ ਇਨਸਾਨ ਦਾ ਕੰਮ ਹੋਵੇ। ਫਟਾਫਟ ਕੇਹਰ ਸਿਉਂ ਨੂੰ ਬਾਹਰ ਕੱਢ ਮੰਜੇ ਤੇ ਪਾਇਆ ਗਿਆ ਤੇ ਵਿੱਚੋਂ ਹੀ ਕੋਈ ਡਾਕਟਰ ਨੂੰ ਬੁਲਾਉਣ ਭੱਜ ਗਿਆ। ਉਹਦੇ ਸਾਰੇ ਕੱਪੜੇ ਪਾਟੇ ਹੋਏ ਸਨ। ਖੱਬੀ ਬਾਂਹ ਬਿਲਕੁਲ ਮੋਢੇ ਤੋਂ ਅਲੱਗ ਹੋ ਚੁੱਕੀ ਸੀ, ਬਸ ਨਾਲ ਲਮਕੀ ਰਹੀ ਸੀ। ਬਾਕੀ ਸਰੀਰ ਵੀ ਸਾਰੇ ਦਾ ਸਾਰਾ ਥਾਂ-ਥਾਂ ਤੋਂ ਇੱਕ ਤਰ੍ਹਾਂ ਚੱਬਿਆ ਪਿਆ ਸੀ। ਕੋਈ ਸਾਹ ਸੱਤ ਨਹੀਂ ਸੀ ਸਰੀਰ 'ਚ, ਬਸ ਸਭ ਕੁਝ ਟੁੱਟ ਚੁੱਕਿਆ ਸੀ। ਕੁਝ ਹੀ ਸਮੇਂ 'ਚ ਡਾਕਟਰ ਆ ਗਿਆ ਤੇ ਉਹਨੇ ਬਿਨਾਂ ਹੱਥ ਲਾਇਆਂ ਸਰੀਰ ਦੀ ਹਾਲਤ ਦੇਖ ਕੇ ਹੀ ਕੇਹਰ ਸਿਉਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਸਾਰੇ ਪਿੰਡ ਦੇ ਸਾਹ ਸੂਤੇ ਗਏ। ਇੰਨੀ ਨਫ਼ਰਤ! ਕੋਈ ਜਾਨਵਰ ਆਪਣੇ ਮਾਲਕ ਨਾਲ ਇੰਨੀ ਨਫ਼ਰਤ ਵੀ ਕਰ ਸਕਦਾ? ਹਰ ਇੱਕ ਦੇ ਮਨ 'ਚ ਇਹੀ ਸਵਾਲ ਆ ਰਿਹਾ ਸੀ। ਕੋਲ ਹੀ ਖੜ੍ਹਾ ਛੋਟੂ ਸਾਰਿਆਂ ਨੂੰ ਰੋ-ਰੋ ਕੇ ਸ਼ੁਰੂ ਤੋਂ ਅੰਤ ਤੱਕ ਦੀ ਕਹਾਣੀ ਬਿਆਨ ਕਰ ਰਿਹਾ ਸੀ ਤੇ ਬੂਰਾ ਚੁੱਪਚਾਪ ਆਪਣੇ ਖੁੰਡੇ ਦੇ ਕੋਲ ਹੀ ਬਿਨਾਂ ਬੰਨ੍ਹੇ ਖੜ੍ਹਾ ਸੀ। ਮਿਹਰ ਸਿਉਂ ਧਾਹਾਂ ਮਾਰ-ਮਾਰ ਆਪਣੇ ਭਰਾ ਨੂੰ ਰੋ ਰਿਹਾ ਸੀ। ਸਾਰਾ ਪਿੰਡ ਦੇਖਦਿਆਂ ਦੇਖਦਿਆਂ ਇਕੱਠਾ ਹੋ ਗਿਆ। ਕਿਸੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਭਾਣਾ ਵਰਤ ਗਿਆ। ਬੂਰਾ, ਜਿਹਨੇ ਅੱਜ ਤੱਕ ਕਿਸੇ ਦੇ ਸਿੰਗ ਤੱਕ ਨਹੀਂ ਸੀ ਮਾਰਿਆ, ਇੰਨਾ ਵੱਡਾ ਕਾਰਾ ਕਿਵੇਂ ਕਰ ਗਿਆ?
ਬਾਹਰ ਵਿਹੜੇ 'ਚ ਮੰਜੇ ਤੇ ਪਈ ਕੇਹਰ ਸਿਉਂ ਦੀ ਲੋਥ ਪਹੇਲੀ ਬਣ ਰਹਿ ਗਈ। ਬੂਰੇ ਦੀਆਂ ਅੱਖਾਂ ਉਵੇਂ ਹੀ ਚਮਕ ਰਹੀਆਂ ਸਨ। ਕੇਹਰ ਸਿਉਂ ਦੇ ਮੰਜੇ ਕੋਲੋਂ ਲੰਘਦੇ ਇੱਕ ਬਜ਼ੁਰਗ ਨੇ ਦੂਜੇ ਬਜ਼ੁਰਗ ਨੂੰ ਆਖਿਆ, ਬੰਤਿਆ, ਇਹਨੂੰ ਆਖਦੇ ਨੇ ਹੱਥੀਂ ਮੌਤ ਸਹੇੜਨਾ। ਨਾ ਉਸ ਦਿਨ ਇਹ ਹੋਣੀ ਨੂੰ ਫੋਰ ਵੀਲਰ ਚੋਂ ਬਾਹਰ ਕਢਾਉਂਦਾ ਤੇ ਨਾ ਅੱਜ ਇਹ ਜਵਾਨ ਜਹਾਨੋਂ ਤੁਰਦਾ। ਹਾਂ ਬਾਈ, ਗੱਲ ਤਾਂ ਤੇਰੀ ਸਹੀ ਆ। ਚੰਦਰਾ ਕੇਹਰ ਸਿਉਂ ਆਪ ਹੀ ਆਪਣੀ ਹੋਣੀ ਘਰੇ ਲੈ ਆਇਆ ਦੁਬਾਰਾ। ਸਾਹਮਣੇ ਕੇਹਰ ਸਿਉਂ ਦੀ ਲੋਥ ਮੰਜੇ ਤੇ ਪਈ ਸੀ। ਸਾਰਾ ਟੱਬਰ ਵਿਲਕ ਵਿਲਕ ਰੋ ਰਿਹਾ ਸੀ ਤੇ ਕੇਹਰ ਸਿਉਂ ਆਪਣੇ ਹੱਥੀਂ ਸਹੇੜੀ ਮੌਤ ਦੀ ਗੋਦ 'ਚ ਬਰਾਜ ਚੁੱਕਾ ਸੀ।